ਫਲੱਡ ਸੀਜ਼ਨ ਤੋਂ ਬਾਅਦ ਅੱਜ ਪਹਿਲੇ ਦਿਨ ਜਿਹੜਾ ਸਕੂਲ ਲੱਗੇ ਨੇ। ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਸਕੂਲ ਲੱਗ ਚੁੱਕੇ ਨੇ, ਪਰ ਪਰ ਪਠਾਨਕੋਟ ਦੇ ਉਨੱਤੀ ਸਕੂਲ ਜਿਹੜੇ ਆ, ਉਹ ਕੁਝ ਕਾਰਨਾਂ ਕਰਕੇ ਨਹੀਂ ਲੱਗ ਰਹੇ। ਇਸ ਵੇਲੇ ਆਪਾਂ ਪਠਾਨਕੋਟ ਦੇ ਬਣੀ ਲੋਧੀ ਸਕੂਲ ਦੇ ਬਾਹਰ ਮੌਜੂਦ ਹੈਗੇ ਆ। ਸਕੂਲ ਦੇ ਵਿੱਚ ਅੱਜ ਵਿਦਿਆਰਥੀ ਆਏ ਨੇ ਔਰ ਸਕੂਲ ਦੇ ਵੱਲੋਂ ਪੁਖ- ਪੁਖਤਾ ਪ੍ਰਬੰਧ ਜਿਹੜੇ ਆ ਬੱਚਿਆਂ ਵਾਸਤੇ ਕੀਤੇ ਗਏ ਸੀਗੇ। ਫੋਗਿੰਗ ਔਰ ਸੈਨੀਟਾਈਜ਼ ਇਸ ਪੂਰੇ ਸਕੂਲ ਨੂੰ ਕੀਤਾ ਗਿਆ, ਕਿਉਂਕਿ ਇਸ ਸਕੂਲ ਨੂੰ ਜਿਹੜਾ ਸ਼ਰਨਾਰਥੀ ਸਥਲ ਬਣਾਇਆ ਗਿਆ ਸੀਗਾ, ਜਿੱਥੇ ਵਿੱਚ ਸੌ ਤੋਂ ਵੱਧ ਲੋਕ ਜਿਹੜੇ ਠਹਿਰੇ ਸੀਗੇ, ਜਿਸ ਤੋਂ ਬਾਅਦ ਸਕੂਲ ਪ੍ਰਬੰਧਨ ਵਾਲੇ ਪਾਸੋਂ, ਸਿੱਖਿਆ ਵਿਭਾਗ ਵਿਭਾਗ ਵਾਲੇ ਪਾਸੋਂ ਸਕੂਲ ਨੂੰ ਸੈਨੀਟਾਈਜ਼ ਕਰਕੇ ਬੱਚਿਆਂ ਵਾਸਤੇ ਅ, ਬੈਠਣ ਵਾਸਤੇ ਵਧੀਆ ਤਿਆਰ ਕਰ ਦਿੱਤਾ ਗਿਆ। ਅਸੀਂ ਅੰਦਰ ਦੇ ਤਸਵੀਰਾਂ ਦਿਖਾਉਂਦੇ ਹਾਂ ਤੇ ਇੱਥੋਂ ਦੇ ਮੁੱਖ ਅਧਿਆਪਕ ਨਾਲ ਵੀ ਗੱਲਬਾਤ ਕਰਾਂਗੇ ਤੇ ਕੀ ਕਹਿਣਾ ਉਹਨਾਂ ਦਾ ਪਹਿਲੇ ਦਿਨ ਸਕੂਲ ਲੱਗਣ ਨੂੰ ਲੈ ਕੇ।
ਐਕਚੁਅਲੀ ਸਾਰਿਆਂ ਨੂੰ ਇੱਕ ਤੇ ਪਹਿਲੇ ਨਮਸਕਾਰ ਮੇਰਾ। ਮੈਂ ਮੁੱਖ ਅਧਿਆਪਕ ਪੀਐਮ ਸ਼੍ਰੀ ਗਵਰਨਮੈਂਟ ਹਾਈ ਸਕੂਲ ਬਣੀ ਲੋਧੀ ਤੋਂ, ਮੇਰਾ ਨਾਮ ਸੁਧੀਰ ਸਿੰਘ ਸਲਾਰੀ ਹੈ। ਦੇਖੋ ਜੀ, ਕਿਤੇ ਪਹਿਲੇ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਕਾਫੀ ਦਿਨਾਂ ਦੇ ਬਾਅਦ ਜਿਹੜੀ ਇਹ ਸਿਚੁਏਸ਼ਨ ਸੀ ਫਲੱਡ ਦੀ, ਹੜ੍ਹਾਂ ਦੀ, ਉਹਦੇ ਵਿੱਚ ਅਸੀਂ ਸੇਫ ਹਾਂ। ਸਾਡੇ ਸਕੂਲ ਕੋਈ ਉਸਦੀ ਪ੍ਰੋਬਲਮ ਜਿਹੜੀ ਹੈ ਫਲੱਡਡ ਦੇ ਨਾਲ ਨਹੀਂ ਬਣੀ। ਤੇ ਬਾਕੀ ਸਾਨੂੰ ਗਾਈਡਲਾਈਨ ਸੀ ਡਿਪਾਰਟਮੈਂਟ ਵੱਲੋਂ ਵੀ ਤੇ ਪੰਜਾਬ ਸਰਕਾਰ ਵੱਲੋਂ ਵੀ। ਇੱਕ ਤੇ ਸੈਨੀਟਾਈਜ਼ ਕਰਾਉਣਾ ਸੀ ਸਕੂਲ ਨੂੰ, ਉਹ ਅਸੀਂ ਬੜੇ ਅੱਛੇ ਢੰਗ ਦੇ ਨਾਲ ਹੈਲਥ ਡਿਪਾਰਟਮੈਂਟ ਨੇ ਸਾਡੀ ਉਹਦੇ 'ਚ ਕਾਫੀ ਹੈਲਪ ਕੀਤੀ ਹੈ, ਕਿਉਂਕਿ ਸਾਡਾ ਜਿਹੜਾ ਇਹ ਸਕੂਲ ਹੈ, ਇਵੈਕੂਏਸ਼ਨ ਸੈਂਟਰ ਬਣੇ ਦਾ ਸੀ। ਇੱਥੇ ਕਾਫੀ ਸੰਖਿਆ ਦੇ ਸਾਡੇ ਕੋਲ ਇੱਕ ਸੌ ਨੌਂ ਦੇ ਕਰੀਬ ਲੋਕੀ ਜਿਹੜੇ ਸੀ ਉਹ ਠਹਿਰੇ ਦੇ ਸੀ ਫਲੱਡ ਦੇ ਦੌਰਾਨ, ਤੇ ਉਹਨਾਂ ਦਾ ਵੀ ਬੜਾ ਅੱਛਾ ਪ੍ਰਬੰਧ ਸੀ। ਪਰ ਫਿਰ ਉਹਦੇ ਬਾਅਦ ਅਸੀਂ ਸਾਫ਼ ਸਫਾਈ ਕਲਾਸਰੂਮਸ ਦੀ, ਉਹਨਾਂ ਨੂੰ ਵੀ ਪੂਰੀ ਤਰ੍ਹਾਂ ਦੇ ਨਾਲ ਵਾਸ਼ ਕਰਕੇ, ਉਹਨਾਂ ਦੀ ਜਿਹੜੀ ਹੈ ਫੌਗਿੰਗ ਕਰਵਾ ਕੇ ਜਾਂ ਉਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਉਹ ਸਾਫ਼ ਕੀਤਾ ਕਰਵਾ ਕੇ ਤੇ ਬੱਚਿਆਂ ਦੇ ਬੈਠਣ ਦੇ ਲਈ ਅਸੀਂ ਉਹ ਕੰਪਲੀਟ ਕੀਤਾ। ਤੇ ਸਟਾਫ ਵੀ ਸਾਡਾ ਜਿਹੜਾ ਉਹ ਫਲੱਡ ਸੀਜ਼ਨ ਤੋਂ ਛੁੱਟੀਆਂ ਦੇ ਦੌਰਾਨ ਵੀ ਉਹ ਆਉਂਦੇ ਸੀ ਤੇ ਸਕੂਲ ਨੂੰ, ਬਿਲਡਿੰਗ ਦੀ ਵੀ ਮੋਨੀਟਰਿੰਗ ਕਰਦੇ ਸੀ। ਸਾਡੀ ਬਿਲਡਿੰਗ ਸਾਰੀ ਸੇਫ ਹੈ, ਕੋਈ ਇਸ ਤਰ੍ਹਾਂ ਦੀ ਬਿਲਡਿੰਗ ਨਹੀਂ ਹੈ ਜਿਹੜੀ ਫਲੱਡ ਦੇ ਨਾਲ ਅਨਸੇਫ ਜਿਹੜੀ ਹੈ ਹੋਈ ਹੋਵੇ। ਉਸ ਤੋਂ ਬਾਅਦ ਬੱਚਿਆਂ ਨੂੰ ਵੀ ਅਸੀਂ ਮੈਸੇਜ ਗਰੁੱਪ ਦੇ ਵਿੱਚ ਕੀਤੇ ਹੈ। ਆਏ ਦੇ ਬੱਚੇ ਅੱਜ ਕਾਫੀ ਸਾਡੇ ਕੋਲ ਜਿਹੜੀ ਹੈ ਗਿਣਤੀ ਉਹਨਾਂ ਦੀ, ਤੇ ਬਾਕੀ ਜਿਹੜੇ ਕੱਲ ਤੋਂ ਰੈਗੂਲਰ ਜਿਹੜੇ ਹੋਰ ਹੋ ਜਾਣਗੇ, ਉਹਦੇ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਇਹਨਾਂ ਨੂੰ ਪ੍ਰੋਬਲਮ ਨਹੀਂ ਹੈ। ਮਿਡ ਡੇ ਮੀਲ ਵੀ ਬੜੇ ਅੱਛੇ ਢੰਗ ਦੇ ਨਾਲ ਅਸੀਂ ਸਰਵ ਕੀਤਾ ਅੱਜ, ਉਹਦੀ ਵੀ ਸਾਫ਼ ਸਫਾਈ ਪੂਰਾ ਖਿਆਲ ਰੱਖਿਆ ਗਿਆ ਸੀ ਅਸੀਂ ਉਸ ਚੀਜ਼ ਦਾ, ਜਿਹੜਾ ਬੱਚਿਆਂ ਨੂੰ ਮੇਨ ਗੱਲ ਹੈ ਕਿ ਪਾਣੀ ਦਾ ਉਹ ਸਾਡੇ ਕੋਲ ਜਿਹੜਾ ਇਹਨਾਂ ਦਾ ਬੜਾ ਅੱਛਾ ਸਿਸਟਮ ਹੈ ਕਿ ਵਾਟਰ ਵਰਕਸ ਦਾ ਕਨੈਕਸ਼ਨ ਹੈ, ਪਲੱਸ ਸਾਡੇ ਕੋਲ ਜਿਹੜਾ ਹੈ ਪਿਊਰੀਫਾਈ ਹੈ। ਉਹਦੇ 'ਚ ਸਾਨੂੰ ਬੱਚੇ ਬੜੇ ਅੱਛੇ ਢੰਗ ਦੇ ਨਾਲ ਯੂਜ਼ ਕਰਨਗੇ। ਕਿਸੇ ਵੀ ਤਰ੍ਹਾਂ ਦੀ ਕੋਈ ਮਹਾਮਾਰੀ ਦਾ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਉਹਦਾ ਅਸੀਂ ਪੂਰਾ ਪ੍ਰਬੰਧ ਕੀਤੇ ਰਿਹਾ ਕਿ ਕੋਈ ਇਸ ਤਰ੍ਹਾਂ ਦੀ ਚੀਜ਼ ਨਾ ਫੈਲੇ, ਕਿਉਂਕਿ ਸਾਡੇ ਸਕੂਲ ਪਾਣੀ ਜਿਹੜਾ ਉਹ ਕਿਤੇ ਵੀ ਇਕੱਠਾ ਨਹੀਂ ਹੈ।
ਜਿੱਥੇ ਜਿਨ੍ਹਾਂ ਸੈਂਟਰਸ ਦੇ ਵਿੱਚ ਜਾਂ ਸਕੂਲਾਂ ਦੇ ਵਿੱਚ ਹੋ ਸਕਦਾ ਪਾਣੀ ਇਕੱਠਾ ਹੋਏਗਾ, ਉੱਥੇ ਕੋਈ ਪ੍ਰੋਬਲਮ ਆਏਗੀ, ਬਟ ਸਾਡਾ ਜਿਹੜਾ ਸਾਰਾ ਹੀ ਸੇਫ ਹੈ। ਸਾਡੀਆਂ ਛੱਤਾਂ ਵੀ ਸਾਫ਼ ਹੈ, ਸਾਡਾ ਕੈਂਪਸ ਵੀ ਬੜਾ ਕਲੀਨ ਹੈ, ਗਰਾਊਂਡ ਵੀ ਸਾਡੀ ਜਿਹੜੀ ਹੈ ਬਿਲਕੁਲ ਡਰਾਈ ਹੈ। ਬੱਚੇ ਉੱਥੇ ਖੇਡਦੇ ਹੈ ਤੇ ਆਨੰਦ ਮਾਣਦੇ ਆ। ਅਸੀਂ ਤੇ ਬੜੇ ਖੁਸ਼ ਹਾਂ ਕਿ ਸਾਨੂੰ ਅੱਜ ਕਾਫੀ ਦਿਨਾਂ ਦੇ ਬਾਅਦ ਬੱਚਿਆਂ ਦੇ ਵਿੱਚ ਬੈਠਣ ਦਾ ਜਿਹੜਾ ਸਾਨੂੰ ਮੌਕਾ ਮਿਲਿਆ। Thank you.